ਰੇਲਵੇ ਵਿਭਾਗ ਦੇ ਵੱਲੋਂ ਹੁਣ ਇੱਕ ਨਵੀਂ ਐਪਲੀਕੇਸ਼ਨ ਲਾਂਚ ਕੀਤੀ ਗਈ ਹੈ। ਇਹ ਐਪਲੀਕੇਸ਼ਨ ਹੁਣ ਜੋ ਹੈ ਲੋਕਾਂ ਦੇ ਲਈ ਬਹੁਤ ਵੱਡੇ ਪੱਧਰ ਦੀ ਸਹੂਲਤ ਲੈ ਕੇ ਆਈ ਹੈ, ਯਾਨੀ ਕਿ ਹੁਣ ਤੁਹਾਨੂੰ ਅਜਿਹੀਆਂ ਸਹੂਲਤਾਵਾਂ ਇੱਕ ਐਪ ਤੇ ਹੀ ਮਿਲਣਗੀਆਂ ਜਿਸ ਦੇ ਵਿੱਚ ਤੁਹਾਨੂੰ ਹਰ ਇੱਕ ਜਾਣਕਾਰੀ ਜਿਹੜੀ ਆ ਮੁਹੱਈਆ ਕਰਾਈ ਜਾਵੇਗੀ, ਚਾਹੇ ਉਹ ਜਾਣਕਾਰੀ ਰੇਲਵੇ ਟਿਕਟ ਦੀ ਹੋਵੇ, ਚਾਹੇ ਰਿਜ਼ਰਵੇਸ਼ਨ ਹੋਵੇ ਜਾਂ ਨਾਨ ਰਿਜ਼ਰਵੇਸ਼ਨ ਕਰਾਣੀ ਹੋਵੇ ਜਾਂ ਫਿਰ ਖਾਣ ਪੀਣ ਦੀ ਲਈ ਹੋਵੇ, ਮਾਲ ਦੀ ਢੋਆ ਢੁਆਈ ਨੂੰ ਲੈ ਕੇ ਹਰ ਇੱਕ ਜਾਣਕਾਰੀ ਜਿਹੜੀ ਹੈ ਇਸ ਐਪ ਤੇ ਤੁਹਾਨੂੰ ਮਿਲੇਗੀ। ਯਾਨੀ ਕਿ ਹੁਣ ਰਿਜ਼ਰਵੇਸ਼ਨ ਐਪ ਇੱਕ ਤਰੀਕੇ ਦੀ ਉਸ ਦੀ ਸ਼ੁਰੂਆਤ ਕੀਤੀ ਹੈ। ਇਹ ਰਿਜ਼ਰਵੇਸ਼ਨ ਐਪ ਤੁਹਾਡੇ ਲਈ ਬਹੁਤ ਜ਼ਿਆਦਾ ਵੱਡੇ ਪੱਧਰ ਦੇ ਫਾਇਦੇ ਦੇਵੇਗੀ। ਤਾਂ ਇਸ ਦੇ ਹੀ ਤੁਹਾਨੂੰ ਦੱਸ ਦਈਏ ਕਿ ਇਸੇ ਤਰੀਕੇ ਦੇ ਨਾਲ ਹੁਣ ਚਾਲੀ ਚਾਲੀਵੇਂ ਸਥਾਪਨਾ ਦਿਵਸ ਨੂੰ ਦੇਖਦੇ ਹੋਏ ਇਹ ਜਿਹੜੀ ਐਪ ਲਾਂਚ ਕੀਤੀ ਗਈ ਹੈ। ਇਸ ਐਪ ਦੇ ਵਿੱਚ ਤੁਹਾਨੂੰ ਖਾਣ ਪੀਣ, ਰਿਜ਼ਰਵੇਸ਼ਨ, ਆਪਣੀ ਟਿਕਟ ਨੂੰ ਲੈ ਕੇ ਜਾਂ ਹੋਰਾਂ ਚੀਜ਼ਾਂ ਦੀ ਕੋਈ ਵੀ ਤੁਸੀਂ ਜਾਣਕਾਰੀ ਹਾਸਲ ਕਰਨੀ ਹੋਵੇ ਤਾਂ ਇਸ ਰਿਜ਼ਰਵੇਸ਼ਨ ਐਪ ਦੇ ਵਿੱਚ ਤੁਹਾਨੂੰ ਦਿੱਤੀ ਜਾਵੇਗੀ। ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਜਿਹੜੀਆਂ ਐਪਸ ਇਹ ਰੇਲਵੇ ਵਿਭਾਗ ਦੇ ਵੱਲੋਂ ਲਾਂਚ ਕੀਤੀਆਂ ਜਾਂਦੀਆਂ ਨੇ, ਇਹ ਲੋਕਾਂ ਦੀ ਸਹੂਲਤ ਲਈ ਹੈ। ਕਈ ਵਾਰ ਤੁਸੀਂ ਟਿਕਟ ਰਿਜ਼ਰਵ ਕਰਾਉਣੀ ਹੋਵੇ ਜਾਂ ਫਿਰ ਤੁਸੀਂ ਉਸ ਤੋਂ ਬਾਅਦ ਇਸ ਨੂੰ ਰਿਜ਼ਰਵੇਸ਼ਨ ਹਟਾਣੀ ਹੋਵੇ ਜਾਂ ਖਾਣ ਪੀਣ ਦੀ ਚੀਜ਼ ਲਈ ਤੁਹਾਨੂੰ ਵੱਖ-ਵੱਖ ਐਪਸ ਜਾਂ ਫਿਰ ਤੁਹਾਨੂੰ ਉੱਥੇ ਜਾ ਕੇ ਸਾਰੀਆਂ ਚੀਜ਼ਾਂ ਦੀ ਜਾਣਕਾਰੀ ਲੈਣੀ ਪੈਂਦੀ ਹੈ। ਪਰ ਹੁਣ ਇੱਕੋ ਹੀ ਐਪ ਹੋਵੇਗੀ ਜਿਸ ਐਪ ਰਾਹੀਂ ਤੁਸੀਂ ਰਿਜ਼ਰਵੇਸ਼ਨ, ਮਾਲ ਦੀ ਢੋਆ ਢੁਆਈ ਲਾ ਲਓ, ਖਾਣ ਪੀਣ ਨੂੰ ਲੈ ਕੇ ਗੱਲ, ਟਿਕਟ ਦੀਆਂ ਚੀਜ਼ਾਂ ਬਾਰੇ ਕੋਈ ਜਾਣਕਾਰੀ ਹਾਸਲ ਕਰਨੀ ਹੈ, ਟ੍ਰੇਨ ਬਾਰੇ ਕੋਈ ਵੀ ਜਾਣਕਾਰੀ ਹਾਸਲ ਕਰਨੀ ਹੈ ਤਾਂ ਤੁਸੀਂ ਇਸ ਐਪ ਤੇ ਜਾ ਕੇ ਤੁਰੰਤ ਸਾਰੀ ਜਾਣਕਾਰੀ ਨੂੰ ਹਾਸਲ ਕਰ ਸਕਦੇ ਹੋ, ਜਿਸ ਤੋਂ ਬਾਅਦ ਤੁਹਾਨੂੰ ਖੱਜਲ ਖੁਆਰੀ ਨਹੀਂ ਹੋਵੇਗੀ, ਤੁਹਾਨੂੰ ਕਿਸੇ ਤਰੀਕੇ ਦੀ ਮੁਸੀਬਤ ਨਹੀਂ ਹੋਵੇਗੀ। ਹਰ ਇੱਕ ਚੀਜ਼ ਤੁਹਾਨੂੰ ਇਸ ਐਪ ਤੇ ਉਪਲਬਧ ਮਿਲੇਗੀ। ਯਾਨੀ ਕਿ ਹੁਣ ਲੋਕਾਂ ਦੇ ਲਈ, ਟ੍ਰੇਨਾਂ ਦੇ ਵਿੱਚ ਸਫ਼ਰ ਕਰਨ ਵਾਲਿਆਂ ਦੇ ਲਈ ਇੱਕ ਵੱਡੀ ਖਬਰ ਆ ਚੁੱਕੀ ਹੈ। ਜੇਕਰ ਤੁਸੀਂ ਟ੍ਰੇਨਾਂ ਦੇ ਵਿੱਚ ਸਫ਼ਰ ਕਰਨਾ ਹੈ ਤਾਂ ਤੁਹਾਨੂੰ ਰਾਹਤ ਮਿਲੇਗੀ, ਕਿਉਂਕਿ ਹੁਣ ਇੱਕ ਐਪ ਦੇ ਵਿੱਚ ਤੁਸੀਂ ਸਾਰੀ ਜਾਣਕਾਰੀ ਹਾਸਲ ਕਰ ਸਕਦੇ ਹੋ, ਤੁਹਾਨੂੰ ਕਿਸੇ ਪ੍ਰਕਾਰ ਦੀ ਦਿੱਕਤ ਨਹੀਂ ਆਵੇਗੀ। ਤੁਹਾਨੂੰ ਵੱਖ-ਵੱਖ ਐਪਸ ਦੀ ਜਾਂ ਫਿਰ ਤੁਹਾਨੂੰ ਰੇਲਵੇ ਸਟੇਸ਼ਨ ਜਾ ਕੇ ਹਰ ਇੱਕ ਜਾਣਕਾਰੀ ਹਾਸਲ ਕਰਨ ਦੀ ਲੋੜ ਨਹੀਂ ਹੈ। ਟਿਕਟ ਬਾਰੇ, ਖਾਣ ਪੀਣ ਬਾਰੇ, ਸੀਟ ਬਾਰੇ, ਰਿਜ਼ਰਵੇਸ਼ਨ ਬਾਰੇ, ਮਾਲ ਦੀ ਢੋਆ ਢੁਆਈ ਨੂੰ ਲੈ ਕੇ ਹਰ ਇੱਕ ਚੀਜ਼ ਤੁਹਾਨੂੰ ਇਸ ਐਪ ਤੇ, ਰਿਜ਼ਰਵੇਸ਼ਨ ਐਪ ਤੇ ਜਿਹੜੀ ਆ ਮੁਹੱਈਆ ਹੋਵੇਗੀ, ਉਪਲਬਧਤਾ ਹੋਵੇਗੀ ਔਰ ਜਲਦ ਤੁਹਾਨੂੰ ਇਹ ਸਾਰੀ ਸਹੂਲਤ ਵੀ ਦਿੱਤੀ ਜਾਵੇਗੀ। ਯਾਨੀ ਕਿ ਹੁਣ ਵੱਖ-ਵੱਖ ਐਪਸ ਜਿਹੜੇ ਨੇ ਲਾਂਚ ਕੀਤੇ ਜਾਂਦੇ ਨੇ ਉਹ ਲੋਕਾਂ ਦੀ ਸਾਰੀ ਪਰੇਸ਼ਾਨੀ ਨੂੰ ਦੂਰ ਕਰਨ ਦੇ ਲਈ। ਤਾਂ ਹੁਣ ਰੇਲਵੇ ਵਿਭਾਗ ਨੇ ਵੀ ਵੱਡਾ ਕਦਮ ਚੱਕਿਆ। ਰੇਲਵੇ ਵਿਭਾਗ ਦੇ ਵੱਲੋਂ ਵੀ ਹੁਣ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਤੁਹਾਡੇ ਲਈ ਇੱਕ ਫਾਇਦੇ ਵਾਲੀ ਚੀਜ਼ ਲਿਆਂਦੀ ਗਈ ਹੈ। ਰੇਲਵੇ ਵਿਭਾਗ ਨੇ ਕਦਮ ਚੱਕਦੇ ਹੋਏ ਤੁਹਾਨੂੰ ਰਾਹਤ ਦਿੰਦੇ ਹੋਏ ਤਾਂ ਇੱਕ ਐਪ ਲਾਂਚ ਕਰ ਦਿੱਤੀ ਹੈ ਤੇ ਇਸ ਐਪ ਦੇ ਵਿੱਚ ਹੀ ਤੁਸੀਂ ਸਾਰੀਆਂ ਚੀਜ਼ਾਂ ਬਾਰੇ ਜਾਣਕਾਰੀ ਹਾਸਲ ਕਰ ਸਕਦੇ ਹੋ, ਤੁਹਾਨੂੰ ਕਿਸੇ ਵੀ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਟ੍ਰੇਨਾਂ ਦੇ ਵਿੱਚ ਸਫ਼ਰ ਕਰਨ ਵਾਲੇ ਇਸ ਖਬਰ ਨੂੰ ਧਿਆਨ ਨਾਲ ਸੁਣਿਓ, ਇਸ ਨੂੰ ਸ਼ੇਅਰ ਕਰਨਾ ਬਣਦਾ ਤਾਂ ਕਿ ਜਾਣਕਾਰੀ ਲੋਕਾਂ ਤੱਕ ਪਹੁੰਚੇ ਔਰ ਕਿਸ ਤਰੀਕੇ ਦੇ ਨਾਲ ਇਸ ਐਪ ਰਾਹੀਂ ਤੁਸੀਂ ਕਿਹੜੀਆਂ-ਕਿਹੜੀਆਂ ਸਹੂਲਤਾਵਾਂ, ਕਿਹੜੀਆਂ-ਕਿਹੜੀਆਂ ਜਾਣਕਾਰੀਆਂ ਪ੍ਰਾਪਤ ਕਰ ਸਕਦੇ ਹੋ।